ਲੋ ਜੀ, ਜਾਣ ਵਾਸਤੇ ਹੋ ਗਿਆ ਰੈਡੀ। ਖਲਾਰਾ ਹੀ ਬਹੁਤ ਪਿਆ ਸਾਡੇ ਘਰੇ ਤੇ, ਦੇਖ ਤਾਂ ਸਹੀ, ਕਿਹੜਾ ਕਿਹੜਾ ਸਮਾਨ ਕਿੱਥੋਂ ਆ ਰਿਹਾ, ਕੋਈ ਪਤਾ ਨਹੀਂ ਲੱਗ ਰਿਹਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋ ਤੇ ਅਸੀਂ ਵੀ ਠੀਕ ਠਾਕ ਆ ਜੀ। ਤੇ ਅੱਜ ਹੈਗਾ ਜੀ ਸੰਡੇ, ਟਾਈਮ ਹੋ ਗਿਆ ਜੀ 10:30 ਵਜੇ ਦਾ ਤੇ ਅੱਜ ਆਪਾਂ ਨੇ ਜਾਣਾ ਹੈ। ਤੇ ਜਾਣਾ ਕਿੱਥੇ ਆ, ਤੁਸੀਂ ਵਲੌਗ ਦੇ ਵਿੱਚ ਬਣੇ ਰਹੋ। ਤੇ ਜਾਣਾ ਵੀ ਬੜੀ ਸਪੈਸ਼ਲ ਜਗ੍ਹਾ ਤੇ ਆ ਤੇ ਤੁਹਾਨੂੰ ਵਲੌਗ ਦੇ ਵਿੱਚ ਦੱਸਦੇ ਰਵਾਂਗੇ। ਤੇ ਇੱਧਰ ਆਪਾਂ ਰੈਡੀ ਹੋ ਗਏ ਆ ਜੀ, ਸਵੇਰੇ ਸਵੇਰੇ ਨਹਾ ਨੂੰ ਲਏ, ਦਮਨ ਵੀ ਰੈਡੀ ਹੋ ਗਿਆ, ਦਮਨ ਵੀ ਜਾ ਰਿਹਾ ਮੇਰੇ ਨਾਲ, ਪਾਪਾ ਵੀ ਜਾ ਰਹੇ ਤੇ ਮੈਂ, ਦਮਨ ਤੇ ਅਵਤਾਰ ਜਾ ਰਹੇ ਹਾਂ ਬਸ। ਤਾਂ ਕਿ ਆਪ ਚੱਕ ਦੋ ਦਮਨ। ਜਦੋਂ ਜਾਣਾ ਹੋਏ ਸਭ ਦੇ ਘਰੇ ਐਵੇਂ ਹੀ ਖਲਾਰਾ ਪੈਂਦਾ ਜਿਵੇਂ ਸਾਡੇ ਪਿਆ। ਦੇਖੋ ਕੀ ਹਾਲ ਬਣਿਆ ਪਿਆ, ਕੋਈ ਕਿਤੇ ਚੀਜ਼ ਪਈ, ਕੋਈ ਕਿਤੇ ਚੀਜ਼ ਪਈ। ਤੇ ਸੂਟ ਆਪਾਂ ਨੇ ਅੱਜ ਉਹੀ ਵੇਅਰ ਕਰ ਲਿਆ ਜੀ, ਮੈਨੂੰ ਵਧੀਆ ਕੰਫਰਟ ਜਿਹਾ ਲੱਗਦਾ ਤੇ ਮੈਂ ਕਿਹਾ ਚਲੋ ਆਪਾਂ ਇਹੀ ਪਾ ਲੈਂਦੇ ਹਾਂ। ਤੇ ਅੱਜ ਨਾਲ ਜੁੱਤੀ ਪਾ ਕੇ ਜਾਂਦੇ ਹਾਂ। ਉਹ ਦਮੂ, ਪੰਜਾਬੀ ਜੁੱਤੀ ਪਾਵਾਂ ਕਿ ਦੂਜੀ ਪਾਵਾਂ?
ਪੰਜਾਬੀ ਪਾ ਲਓ।
ਅੱਛਾ, ਠੀਕ ਹੈ। ਹਾਂਜੀ ਦਮਨ, ਹੈਲੋ ਬੋਲ ਦੋ।
Hello guys.
ਦਮਨ ਸਾਡਾ ਪੂਰਾ ਅੱਜ ਟੌਰ ਕੱਢ ਕੇ ਰੈਡੀ ਕੱਢਿਆ ਹੈ। ਅੱਜ ਬੜੀ ਟੌਰ ਕੱਢੀ ਤੂੰ।
ਮੈਂ ਬਸ ਜੋ ਕੱਢਦੇ ਆ ਕੱਢਦੇ ਆ।
ਅਸੀਂ ਜਾਣਾ ਜੀ ਪਟਿਆਲੇ ਤੇ ਅਸੀਂ ਇਕੱਠੇ ਰਹਿੰਦੇ ਰਹੇ ਸੀ ਉਹਨਾਂ ਦੇ ਨਾਲ ਤੇ ਉਹਨਾਂ ਦੇ ਘਰੇ ਜਾਣਾ ਅੱਜ ਅਸੀਂ ਆਪਣੀ ਭੈਣ ਦੇ ਘਰੇ ਚੱਲੇ ਆਂ। ਮੈਨੂੰ ਲੱਗਦਾ ਹੋ ਗਏ ਸਾਨੂੰ 2-3 ਮਹੀਨੇ ਹੋ ਗਏ, ਉਦੋਂ ਗਏ ਸੀ, ਹੁਣ ਚੱਲੇ ਆ। ਪਾ ਲਿਆ ਸਾਰਾ ਸਮਾਨ?
ਉਹ ਆਏ ਸੀ ਨਾ ਸਾਡੇ ਕੋਲ।
ਉਹ ਹਾਂ, ਉਹ ਵੀ ਆਏ ਹੋਏ ਸਾਡੇ ਕੋਲ, ਪਰ ਉਦੋਂ ਅਸੀਂ ਵਲੌਗ ਸ਼ੂਟ ਨਹੀਂ ਕੀਤਾ ਸੀ। ਮੈਂ ਜੁੱਤੀ ਦੇਖੀ ਨਾ ਹੁਣ। ਤੇ ਅੱਜ ਮੈਨੂੰ ਲੱਗਦਾ ਅੱਜ ਚਾਹ ਪੀਣੀ ਪੈਣੀ ਉੱਥੇ ਜਾ ਕੇ।
ਕਿਉਂ?
ਹੋਰ ਫਿਰ ਜਦੋਂ ਕਿਤੇ ਜਾਈਏ ਚਾਹ ਪੀਣੀ ਪੈਂਦੀ।
ਪੀਣੀ ਪੈਂਦੀ ਹੈ।
ਮੈਂ ਨਹੀਂ ਨਾ ਪੀਂਦੀ ਫਿਰ। ਜੁੱਤੀ ਆਹ ਪਾਵਾਂ ਕਿ ਪੰਜਾਬੀ ਪਾਵਾਂ?
ਪੰਜਾਬੀ ਪਾ ਲਓ।
ਹੈਂ?
ਪੰਜਾਬੀ ਪਾ ਲਓ।
ਪੰਜਾਬੀ ਪਾਵਾਂ। ਤੇ ਜਾਣਾ ਜੀ ਅਸੀਂ ਮਰੂਤੀ ਤੇ। ਪਹਿਲਾਂ ਜਾ ਕੇ ਪਿੰਡੋਂ ਅਸੀਂ ਮਰੂਤੀ ਗੱਡੀ ਚੱਕ ਕੇ ਲਿਆਏ ਆ, ਦੂਜੀ ਗੱਡੀ ਕੁਲਵਿੰਦਰ ਹੋਰੀ ਲੈ ਗਏ ਨੇ।
ਫਿਰ ਹੋ ਗਿਆ ਸਾਡਾ ਚਲਾਨ।
ਤੇ ਇੱਕ ਮਰੂਤੀ ਦਾ ਆਉਂਦਿਆਂ ਆਉਂਦਿਆਂ ਰਾਹ 'ਚ ਨੁਕਸਾਨ ਹੋ ਗਿਆ ਸਾਡਾ। ਨੁਕਸਾਨ ਇਹ ਹੋਇਆ ਕਿ ਅਵਤਾਰ ਦਾ ਚਲਾਨ ਹੋ ਗਿਆ। ਗੱਡੀ ਪਤਾ ਨੀ ਮਰੂਤੀ ਨੂੰ ਦੇਖ ਕੇ ਦੂਰੋਂ ਹੀ ਰੋਕ ਲੈਂਦੇ ਨੇ, ਕੀ ਚੱਕਰ ਹੈ, ਹਨਾ?
ਜ਼ਿਆਦਾ ਅਟਰੈਕਟਿਵ ਹੈ ਨਾ।
ਹਾਂ, ਕੁਛ ਜ਼ਿਆਦਾ ਹੀ ਤੇ ਜ਼ਿਆਦਾ ਹੀ ਕੰਮ ਖਰਾਬ ਹੈ। ਹੈਂ ਅਵਤਾਰ, ਕਿੰਨੇ ਦਾ ਚਲਾਨ ਕਰਾ ਕੇ ਆਏ ਹੋ? ਆ ਗਏ ਚਲਾਨ ਵਾਲੇ ਬੰਦੇ।
500 ਰੁਪਏ ਦਾ।
500 ਰੁਪਏ ਦਾ ਮੱਥਾ ਟੇਕ ਆਏ ਨੇ।
ਮੈਂ ਤਾਂ ਕਿਹਾ ਸੀ, ਮੈਂ ਕਿਹਾ ਨਹੀਂ ਹੀ ਦੇਣੇ, ਤੁਸੀਂ ਕਹਿਣਾ ਸੀ ਕਿ ਭਾਈ ਅਸੀਂ ਤਾਂ ਅੱਗੇ ਚੱਲੇ ਆ, ਮਜਬੂਰੀ ਦੇ ਫਸੇ।
ਉਹਨਾਂ ਦੂਰੋਂ ਹੀ ਦੇਖ ਲਈ ਗੱਡੀ, ਕਹਿੰਦਾ ਹਾਈ ਫਾਈ ਆ ਰਹੀ ਹੈ ਇਹ।
ਉਹ ਕਹਿੰਦੇ
ਕਹਿੰਦਾ ਬਸ ਐਂ।
ਜ਼ਿਆਦਾ ਅਟਰੈਕਟਿਵ ਹੈ ਨਾ ਮਰੂਤੀ।
ਹਾਂ।
ਆਪਣੇ ਆਪ ਹੀ ਹੱਥ ਵੱਜ ਜਾਂਦਾ, ਉਹ ਮਰੂਤੀ।
ਉਹ ਇੱਧਰ ਆ ਜਾਓ, ਇੱਧਰ ਆ ਜਾਓ ਸਾਈਡ।
ਫਿਰ ਉਹ ਕਿਸੇ ਗੱਡੀ ਦੇ ਮਗਰ ਲੱਗੀ ਹੋਈ ਸੀ।
ਹਾਂ।
ਉਹ ਗਿਆ ਮੋੜਿਆ ਉਹਨੂੰ, ਮੈਂ ਕਿਹਾ
ਬਸ ਫਿਰ ਤਾਂ ਹੀ ਚਲਾਨ ਆਪ ਕਰਾਇਆ ਜੀ ਇਹਨਾਂ ਨੇ ਗੱਡੀ ਦੇ ਮਗਰ। ਪਿੱਛੇ ਆਓ ਇੱਧਰ, ਮੂੰਹ ਨਹੀਂ ਦਿਖਣਾ।
ਨਹੀਂ ਨਹੀਂ, ਉਹ ਪਿੱਛੇ ਹੁਣ ਮੈਂ ਉਹਨਾਂ ਨੇ ਕਿਹਾ, ਹੁਣ ਉਹਦੇ ਪਿੱਛੇ ਮੈਂ ਰੁਕ ਗਈ, ਉਹ ਗੱਡੀ ਰੁਕ ਗਈ ਮੂਹਰਲੀ ਵਾਲੀ, ਤਾਂ ਹੁਣ ਸਟੀਅਰਿੰਗ ਤਾਂ ਮੋੜਨਾ ਹੀ ਸੀ ਨਾ।
ਹਾਂ, ਤੇ ਜਾਣਾ ਵੀ ਅਸੀਂ ਅੱਜ ਪਟਿਆਲੇ ਜੀ। ਮੈਨੂੰ ਟੈਨਸ਼ਨ ਆ ਕਿ ਰਾਹ 'ਚ ਸਹੀ ਸਲਾਮਤ ਰਹੀਏ, ਕਿਤੇ ਰਾਹ 'ਚ ਫੇਰ ਨਾ ਕੁਝ ਕੰਮ ਖਰਾਬ ਹੋ ਜਾਏ। ਦਮਨ, ਦੁੱਧ ਉਬਲ ਗਿਆ?
ਹੂੰ, ਕਰ
ਕੱਟ ਗਿਆ ਫੋਨ। ਚਲੋ ਲਾਓ ਦਰਵਾਜ਼ੇ ਦਰੂਜੇ, ਜਸ਼ਨ ਮੰਮਾ ਦਾ ਫੋਨ ਆ ਗਿਆ।
ਚਲੋ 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 ਚਲੋ
ਫਿਰ ਤੁਸੀਂ ਇੱਥੇ ਹੀ ਲੇਟ ਕਰ ਦੇਣਾ, ਕਿਤੇ ਖੜਨਾ ਪੈਂਦਾ ਰਾਹ 'ਚ। ਨਾ ਉਹਨੂੰ ਨੇਲ ਕਟਰ ਕੀ ਕਰਨਾ ਯਾਰ?
ਕਰਨਾ ਹੁੰਦਾ।
ਨਾਲ ਨੇਲ ਕਟਰ ਲੈ ਕੇ ਜਾ ਰਹੀ, ਜਿਵੇਂ ਕਿਤੇ ਮੈਂ ਨਹੀਂ ਛੁੱਟੀਆਂ ਕੱਟਣ ਜਾ ਰਹੇ ਆਪਾਂ।
ਛੁੱਟੀਆਂ ਨਹੀਂ, ਜਿਵੇਂ ਜਿਵੇਂ ਬੜੇ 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 ਨੌ ਹੁੰਦੇ।
ਹਾਂ,
ਚਲੋ ਚੱਲੀਏ।
ਦਿਓ ਮਾ ਬ੍ਰੇਸਲੇਟ।
ਚਲੋ ਚਲੋ, ਹੋ ਜਾ ਰੈਡੀ। ਮੇਰਾ ਚਾਰਜਰ ਪਾਇਓ, ਦਿਓ ਮੈਨੂੰ, ਪਰਸ 'ਚ ਪਾ ਲਾਂ। ਮੈਂ ਆਹੀ ਜੁੱਤੀ ਪਾ ਲੈਂਦੀ ਹਾਂ ਨਾ, ਕੰਫਰਟ ਅਦਾ ਤਾਂ ਲੋਅਰ ਟੀ-ਸ਼ਰਟ 'ਚ ਹੀ ਚੱਲੇ, ਕੰਫਰਟ।
ਕੰਫਰਟ ਹੈ, ਜਾਣਾ ਵੀ ਆਪਾਂ ਨੇ ਮਸਟੈਂਗ ਚ।
ਮੇਰੀ ਗੱਲ ਸੁਣੋ, ਲਾ ਦਿਓ ਦਰਵਾਜ਼ੇ ਖਿੜਕੀਆਂ ਸਾਰੇ। ਪਤਾ ਨਹੀਂ ਸੁਸ ਹੈ ਲਾਤਾ ਇੱਧਰ ਦਾ ਵੀ ਲਾ ਦੋ, ਸੁਸਤੀ ਜੀ ਪੈ ਗਈ ਯਾਰ।
ਉਧਰ ਤੋਂ ਲਾਤਾ।
ਟਾਈਮ 11 ਵੱਜ ਗਏ ਨੇ। ਐ ਹੋ ਰਿਹਾ ਕਿ ਬਸ ਹੁਣ ਸੌਂ ਜਾਓ, ਬਸ ਬਸ।
ਮੇਲ ਹੈ ਇਹ?
ਹੈ
ਮੇਲ ਦਾ
ਇਹ ਪਾਪਾ ਦਾ ਇਹ,
ਪਾਪਾ ਯੂਨੀਸੈਕਸ ਹੈ ਕਿ ਮੇਲ ਫੀਮੇਲ ਮੇਲ ਹੈ ਇਹ?
ਜਿਹੜਾ ਮਰਜ਼ੀ ਲਾਓ।
ਜਿਹੜਾ ਮਰਜ਼ੀ ਲਾ ਲਓ, ਕੋਈ ਚੱਕਰ ਨਹੀਂ।
ਉਹਨਾਂ ਨੂੰ ਕਿਹੜਾ ਪਤਾ ਚੱਲਣਾ ਕਿ ਕਿਹੜਾ ਲਾਇਆ ਉਹਨਾਂ ਨੇ।
ਮੈਂ ਨੇਲ ਪੇਂਟ ਲਾਇਆ, ਪਰ ਮੈਨੂੰ ਇਹ ਨਹੀਂ ਪਤਾ ਮੈਂ ਸੂਟ ਆ ਵੇਅਰ ਕਰਨਾ ਤੇ ਨੇਲ ਪੇਂਟ ਲਾ ਲਿਆ ਮੈਂ ਪਿੰਕ ਕਲਰ ਦਾ ਤੇ ਸੂਟ ਹੈਗਾ ਮੇਰਾ ਮਹਿਰੂਨ ਕਲਰ ਦਾ। ਕੀ ਮੈਚਿੰਗ ਹੋਈ ਮੇਰੀ?
ਨਾ ਠੀਕ ਹੈ।
ਹੈ ਠੀਕ ਹੈ, ਬੋਲੀ ਜਾਂਦੀ ਆ। ਦਮਨ, ਬੈਲਟ ਲਾ ਲੈਂਦਾ ਪੁੱਤ।
ਨਹੀਂ, ਬੈਠ ਨਹੀਂ ਲਾਣੀ।
ਹੈ ਨਹੀਂ, ਚਲੋ ਚੱਕ ਲਓ। ਹੋਰ ਕੋਈ ਚੀਜ਼ ਤਾਂ ਨਹੀਂ ਰਹਿੰਦੀ ਲੈ ਕੇ ਜਾਣ ਵਾਲੀ? ਪਾਪਾ ਦਾ ਹੈਂਕੀ ਲਿਆ ਦੇ ਤੱਕ ਕੱਢ।
ਚਲੋ ਠੀਕ ਹੈ, ਚਲੋ।
ਚਲੋ ਚਲੋ।
ਮਸਟੈਂਗ ਦੀ ਚਾਬੀ।
ਮਸਟੈਂਗ ਦੀ ਚਾਬੀ ਤਾਂ ਦਿਖਾ ਦਿਓ ਸਾਹਮਣੇ। ਚਾਬੀ ਤਾਂ ਐਂ ਤਾਲੇ ਦੀ ਹੁੰਦੀ ਹੈ। ਆ ਮਸਟੈਂਗ ਦੀ ਚਾਬੀ ਦਿਖਾ ਦਿਓ। ਇਹ ਲਾ ਲਓ ਤੁਸੀਂ ਫਿਰ ਮਸਟੈਂਗ 'ਚ।
ਹੂੰ।
ਆ ਚਾਬੀ ਦੀ।
ਰੁਮਾਲ ਨਹੀਂ ਹੈਗਾ ਇੱਥੇ।
ਦੇਖੋ ਪੁਰਾਣੀ ਚਾਬੀਆਂ ਦੇਖੋ ਕਿਹੋ ਜਿਹੀਆਂ ਆਉਂਦੀਆਂ ਸੀਗੀਆਂ ਪਹਿਲਾਂ।
ਪਿੱਛੇ ਆਓ, ਪਿੱਛੇ ਆਓ।
ਪੁਰਾਣੀ ਚਾਬੀ ਦੇਖੋ ਕਿਹੋ ਜਿਹੀਆਂ ਆਉਂਦੀਆਂ ਸੀਗੀਆਂ ਤੇ ਹੁਣ ਸਕੂਟੀ ਦੀ ਚਾਬੀ ਵੀ ਇਹਦੇ ਨਾਲੋਂ ਘੈਂਟ ਹੈ।
ਤਾਲੇ ਵਰਗੀ ਹੈ। ਸਾਫ਼ ਕਰ ਲਓ। ਰੁਮਾਲ ਲੈ ਲਓ ਨਾਲ। ਗੱਡੀ 'ਚੋਂ ਆਟਾ ਕੱਢ ਲਿਆਉਣਾ ਸੀ।
ਆਟਾ ਕੱਢ ਕੇ ਲਿਆਵਾਂ।
ਕਿੱਥੇ ਖੜੀ ਕਰਕੇ ਆਇਓ?
ਥੱਲੇ ਖੜੀ ਹੈ।
ਐਨਕਾਂ ਤਾਂ ਲਾ ਦੋ।
ਅੰਕਲ ਪਾ ਕੇ ਆਟਾ ਕੱਢ ਕੇ ਲਿਆਵਾਂ। Purse, mobile.
ਚਲੋ ਜੀ, ਮਿਲਦੇ ਹਾਂ ਆਪਾਂ ਤੁਹਾਨੂੰ। ਦਮਨ,
ਟਾਰਜਨ ਬਣਾ ਰੱਖੀ ਆ ਬਾਬਾ ਨੇ ਤਾਂ।
ਪਾਪਾ ਨੇ ਟਾਰਜਨ ਬਣਾਈ। ਮੈਨੂੰ ਪੰਜਾਬੀ ਜੁੱਤੀ ਕੱਢ ਦੇ, ਆ ਨਹੀਂ ਮੈਂ ਪਾਣੀ, ਥੱਲੇ ਪਈ ਹੈ।
ਕਿੱਥੇ ਆ?
ਮੇਰਾ ਚੇਂਜ ਹੋ ਗਿਆ, ਮੈਂ ਪੰਜਾਬੀ ਪਾਣੀ ਹੈ, ਇਹ ਨਹੀਂ ਪਾਣੀ। ਇਹ ਲਿਫਾਫੇ 'ਚ ਪਈ ਇੱਥੇ ਹੀ।
ਚੇਂਜ ਚੇਂਜ ਚੇਂਜ।
ਇੱਧਰ ਇੱਧਰ ਹੀ ਪਈ ਹੈ ਲਿਫਾਫੇ 'ਚ, ਕੋਨੇ 'ਚ ਦੇਖ। ਉਧਰ ਮੈਂ ਰੱਖੀ ਹੈਗੀ ਹੈ ਨਾ।
ਇਹ ਪਤਾ ਨਹੀਂ ਇਹਦੇ ਪੁੱਠ ਸਿੱਧੇ ਦਾ ਕੋਈ ਪਤਾ ਨਹੀਂ ਲੱਗਦਾ, ਕਿਹੜੀ ਪਾਸਾ ਪੁੱਠਾ ਤੇ ਕਿਹੜਾ ਸਿੱਧਾ। ਲਿਆਂਦਾ ਆਟਾ ਤਾਂ ਵਾਹਵਾ ਹੀ ਲਿਆਏ ਤੁਸੀਂ, ਇਹ ਥੋੜਾ ਹੀ ਲਿਆਂਦਾ।
10-15 ਕਿਲੋ ਆ ਗਿਆ, ਬਹੁਤ ਹੈ।
ਅੱਛਾ, ਬਹੁਤ ਹੈ।
ਤਿੰਨ ਜਣਿਆਂ ਨੂੰ ਕੀ ਮੁੱਕਦਾ ਇਹ?
ਚੱਲੀਏ। ਹਾਏ, ਸਾਰੇ ਕੱਪੜੇ ਖਰਾਬ ਕਰ ਲਏ ਨੇ।
ਇਹੀ ਤਾਂ ਜਾਦੂ ਹੈ।
ਸਾਰੇ ਕੱਪੜੇ ਖਰਾਬ ਕਰਕੇ ਆ ਗਏ ਤੁਸੀਂ ਜਾਦੂ ਦੇ ਕਰਕੇ।
ਉਹ ਵਾਹ।
ਸਹੀ ਲੱਗ ਰਿਹਾ।
ਹੂੰ ਹੂੰ ਹੁਣ ਚੇਂਜ ਕਰ ਲਈ।
ਮੈਂ ਚੇਂਜ ਕਰ ਲਈ ਮੈਂ।
ਉਹ ਪਾ ਲਓ, ਫਿਰ ਤਾਂ ਜ਼ਿਆਦਾ ਵਧੀਆ ਰਹੂਗਾ।
ਚਲੋ, ਆਪਾਂ ਕਿਹੜਾ ਤੁਰਨਾ ਜ਼ਿਆਦਾ, ਹਨਾ?
ਚਲ ਠੀਕ ਹੈ।
ਆ ਫੜ ਫੋਨ। ਘਰੋਂ ਨਿਕਲ ਗਏ ਅਸੀਂ ਤੇ ਅਵਤਾਰ ਮੈਨੂੰ ਕਹਿ ਰਹੇ, ਤੁਹਾਡਾ ਮੇਕਅਪ ਮੂਕਅਪ ਕਿਤੇ ਜਾਣਾ, ਗੱਡੀ ਜਿਹੜੀ 'ਚ ਤੂੰ ਬਹਿ ਕੇ ਚੱਲੀ ਐ। ਸ਼ੀਸ਼ੇ ਇਹਦੇ ਖੁੱਲੇ ਸੀ, ਇਹਦਾ ਚੱਲਦਾ ਨਹੀਂ ਆਹ, ਹਜੇ ਵੀ ਖੜਕਾ ਦੜਕਾ ਕਰਦੀ ਜੇ, ਮੈਨੂੰ ਡਰ ਲੱਗਦਾ ਜੇ। ਚਲੋ ਦੇਖਦੇ ਆ। ਉਦੋਂ ਤਾਂ ਸਾਡੇ ਨਾਲ ਬੜੀ ਮਾੜੀ ਬਣੀ ਸੀ, ਅੱਜ ਕੀ ਬਣਦਾ।
ਕੁਛ ਨਹੀਂ ਬਣਦਾ, ਸਹੀ ਬਣੂਗਾ ਸਭ ਕੁਝ।
ਸਟਾਰਟਿੰਗ ਹੋ ਗਈ, ਖੈਰ ਚਲਾਨ ਕੱਟਿਆ ਗਿਆ, ਸਟਾਰਟਿੰਗ ਹੋ ਗਈ ਹੈ, ਬਾਕੀ ਚਲੋ ਪਰਮਾਤਮਾ ਨਾਲ ਏ, ਦੇਖੀ ਜਾਏਗੀ ਜੋ ਹੋਏਗਾ, ਹਨਾ।
ਸਹੀ ਗੱਲ ਹੈ।
ਬੜੀਆਂ ਐਨਕਾਂ ਲਾਈਆਂ ਵੱਡੀ ਗੱਡੀ 'ਚ ਤਾਂ ਕਦੇ, ਦੂਜੀ ਗੱਡੀ 'ਚ ਤਾਂ ਕਦੇ ਐਨਕ ਲਾਈ ਨਹੀਂ ਹੈ।
ਨਹੀਂ ਆ ਫਿਰ।
ਚਲੋ ਸਿੱਧੇ ਸਿੱਧੇ ਚੱਲਿਓ।
ਸਨਗਲਾਸਸ ਪਾ ਲਓ ਕਿਉਂਕਿ ਗਰਮੀ ਲੱਗਣੀ ਆ ਜ਼ਿਆਦਾ ਹੈ।
ਹਾਂ, ਗੱਡੀ ਆਪਾਂ ਬਦਲ ਲੈਂਦੇ ਆ, ਉਹਨਾਂ ਨੂੰ ਕਹਿੰਦੇ ਹਾਂ ਗੱਡੀ ਦੇ ਦਿਓ ਸਾਨੂੰ ਦੂਜੀ, ਆ ਲੈ ਲਓ ਤੁਸੀਂ, ਉਹਨਾਂ ਨੂੰ ਹਿਸਾਬ ਏ।
ਨਾ ਨਾ, ਕੋਈ ਗੱਲ ਨਹੀਂ, ਆ ਵੀ ਵਧੀਆ।
ਦੇਖ ਲਓ ਬਾਬਾ, ਆਪਾਂ ਬਦਲ ਲੈਂਦੇ ਹਾਂ ਗੱਡੀ ਤੇ ਵੀ ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂ,
ਨਾ ਨਾ, ਆਪਾਂ ਸ਼ਾਮ ਨੂੰ ਮੁੜਨਾ ਪੁੱਤ।
ਹੋਰ ਲਓ ਜੀ, ਅਵਤਾਰ ਨੇ ਨਾ ਗੱਡੀ 'ਚ ਗਾਣਾ ਲਾ ਰੱਖਿਆ। ਲੋਕੀ ਧੁੱਪ ਤੋਂ ਰੇਬਨ ਲਾਉਂਦੇ ਨੇ ਧੁੱਪ ਤੋਂ ਨਿਗਾਹ ਬਚਾਉਣ ਲਈ। ਮੈਂ ਕਹਿੰਦਾ ਤੇ ਮੇਰੇ ਵੀਡੀਓ ਬਣਾ, ਤੇ ਆਪਾਂ ਨੇ ਵੀਡੀਓ ਬਣਾ ਕੇ ਇੰਸਟਾਗ੍ਰਾਮ ਤੇ ਪਾਈ ਜੀ, ਜਰੂਰ ਚੈੱਕ ਕਰੋ। ਜਿਹਨਾਂ ਨਹੀਂ ਚੈੱਕ ਕੀਤੀ ਤੇ ਇੰਸਟਾਗ੍ਰਾਮ ਦੀ ਆਈਡੀ ਹੈਗੀ ਜੀ Bassi Family ਦੇ ਨਾਂ ਤੇ, ਤੇ ਜਰੂਰ ਦੱਸਿਓ ਕਿਵੇਂ ਲੱਗੀ ਤੁਹਾਨੂੰ ਵੀਡੀਓ।
ਜੀ ਹਾਂ, ਜ਼ਰੂਰ ਚੈੱਕ ਕਰਿਓ, ਜੇ ਚੰਗੀ ਲੱਗੀ ਤਾਂ ਲਾਈਕ ਕਰ ਦਿਓ।
ਹਾਂ, ਦੋਜੀ ਕਿਹੜੇ ਟਾਈਮ ਤੇ ਜਾ ਰਹੇ ਨੇ ਇੰਨੇ ਦੋਜੀ ਇਕੱਠੇ ਹੀ? ਤਿੰਨ। ਸਾਡੀ ਗੱਡੀ ਤੇ ਗੋਲੀ ਵੱਜੀ ਹੋਈ ਏ।
ਗੋਲੀ।
ਹੌਲੀ ਚੱਲੋ ਯਾਰ, ਮੈਨੂੰ ਇਹਦਾ ਡਰ ਲੱਗਦਾ ਜੇ।
ਕੁਛ ਨਹੀਂ ਹੁੰਦਾ ਇਹਨੂੰ, ਕੁਛ ਨਹੀਂ।
ਹੈਂ, ਅਸੀਂ ਪਹੁੰਚ ਗਏ ਹਾਂ ਭਵਾਨੀਗੜ੍ਹ ਤੇ ਅਵਤਾਰ ਗਏ ਨੇ ਪੈਸੇ ਕਢਾਉਣ, ਪੈਸੇ ਕਢਾਉਣੇ ਸੀ ਘਰੋਂ, ਐਂ ਹੀ ਆ ਗਏ ਬਿਨਾਂ ਪੈਸਿਆਂ ਤੋਂ, ਤੇ ਰਾਹ 'ਚ ਜੇ ਕਿਤੇ ਲੋੜ ਪੈ ਜਾਂਦੀ ਹੈ ਨਾ, ਫਿਰ ਗੂਗਲ ਪੇ ਹੈ। ਕਿਵੇਂ ਲੱਗ ਰਿਹਾ?
ਵਧੀਆ ਲੱਗ ਰਿਹਾ।
ਵਧੀਆ ਨਾ, ਬਸ ਸਹੀ ਚੱਲੀ ਜਾਏ। ਹੁਣ ਤੱਕ ਕੁਲਵਿੰਦਰ ਨੇ ਠੀਕ ਕਰਵਾਤੀ ਗੱਡੀ। ਲਿਆਂਦਾ ਮੈਂ, ਲਿਆਂਦਾ ਹੋਇਆ, ਲਿਆਂਦਾ ਪਾਣੀ
ਪਾਣੀ ਪੀਣਾ?
ਹੈਗਾ ਨਾ ਮੇਰੇ ਕੋਲ ਹੈਗੀ ਬੋਟਲ, ਲਿਆਂਦੀ ਘਰੋਂ ਮੈਂ।
ਬੋਤਲ ਲਿਆਉਂਗਾ।
ਆ ਜਾਓ, ਹਾਂ ਆ ਜਾਓ। ਦਮਨ ਲਿਆਂਦੀ ਹੈ ਨਾ ਬੋਤਲ। ਪਟਿਆਲੇ ਪਹੁੰਚ ਗਏ ਆਪਾਂ, ਟਾਈਮ ਹੋ ਗਿਆ 12:30 ਵਜੇ ਦਾ। ਕਿੰਨੇ ਵਜੇ ਚੱਲੇ ਆਪਾਂ? 11 ਵਜੇ ਚੱਲੇ ਹਾਂ ਘਰੋਂ, ਹਨਾ?
ਆਪਾਂ 11 ਵਜੇ।
ਫਿਰ ਵੀ ਆਪਾਂ ਠੀਕ ਆ ਗਏ।
ਉਹ
ਲਓ ਜੀ, ਦੁਖਨਿਵਾਰਨ ਸਾਹਿਬ ਪਹੁੰਚ ਗਏ ਅਸੀਂ।
ਕਿਹੜੀ ਦੁਕਾਨ ਤੋਂ ਜਾਣਾ?
ਆ ਉਰਲੀ ਤੇ।
ਸਾਹਮਣੇ, ਸਾਹਮਣੇ ਤੇ ਅੰਕਲ ਦੀ ਦੁਕਾਨ ਤੋਂ।
ਆਹੋ। ਹੁਣ ਤੁਸੀਂ ਇੱਧਰੋਂ ਆਉਂਦੇ ਹੁੰਦੇ ਸੀ ਉੱਪਰੋਂ, ਹਨਾ?
ਪੁਲ ਤੋਂ।
ਇੱਧਰ ਸਾਡਾ ਘਰ ਹੁੰਦਾ ਹੈ।
ਬਿਲਕੁਲ ਨਵਾਂ ਨਵਾਂ ਬਣਿਆ।
ਵਾਹਿਗੁਰੂ। ਲਓ ਜੀ, ਲਓ ਜੀ, ਆਪਾਂ ਪਹੁੰਚ ਗਏ ਜੀ ਤੇ ਆਪਾਂ ਵੀਡੀਓ ਵੀਡੀਓ ਕੁਛ ਨਹੀਂ ਬਣਾਈ, ਬਸ ਆਪਾਂ ਸਿੱਧੇ ਆ ਕੇ ਲੰਮੇ ਹੀ ਪੈ ਗਏ। ਤੇ ਆ ਹੈਗਾ ਬੁਰਜ ਖਲੀਫਾ। ਇਹ ਕਿੱਥੋਂ ਲਿਆਂਦਾ ਓਏ ਜਸ਼ੂ? ਆ ਬੁਰਜ ਖਲੀਫਾ ਕਿੱਥੋਂ ਲਿਆਂਦਾ?
ਯਸ ਦਾ ਦੋਸਤ ਲੈ ਕੇ ਆਇਆ ਸੀ।
ਅੱਛਾ।
ਉਹਦੇ ਪਾਪਾ ਗਏ ਸੀ ਉਹਦੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਲਓ ਜੀ, ਅੱਜ ਅਸੀਂ ਪਹੁੰਚ ਗਏ ਹਾਂ ਦੁਬਈ ਬੁਰਜ ਖਲੀਫਾ ਵੇਖਣ। ਤੁਸੀਂ ਵੇਖ ਲਓ ਹੈ।
ਟੌਪ ਤੇ ਵੀ ਹੱਥ ਲਾਤਾ।
ਟੌਪ ਤੇ ਹੱਥ ਲਾਤਾ। ਲੈ ਫੜ। ਆ ਦੇਖੋ, ਮੇਰੀ ਭੈਣ ਨੇ ਪੁਦੀਨਾ ਬੀਜਿਆ। ਆਪਾਂ ਨਾਲੇ ਤਾਂ ਗਮਲੇ ਵਾਸਤੇ ਨਾਲੇ ਨਾਲੇ ਚਟਨੀ ਵਾਸਤੇ। ਮੈਂ ਲਾਲਚ ਕਰ ਲਿਆ ਆਪਾਂ ਨੇ।
ਨਾ ਨਾ, ਠੀਕ ਹੈ, ਠੀਕ ਹੈ, ਵਧੀਆ।
ਹੈਨਾ?
ਲਗਾਈਆਂ ਹੋਈਆਂ।
ਲਾਈਆਂ।
ਪਤਾ ਇਹਨੂੰ ਦੇਖ ਕੇ ਡਰ ਗਈ ਸੀ ਇੱਕਦਮ।
ਹਾਂ, ਉਦੋਂ ਅਸੀਂ ਆਏ ਉਦੋਂ ਤਾਂ ਮੈਂ ਵੀ ਡਰ ਗਈ। ਤੁਹਾਨੂੰ ਮਿਲਣ ਦਾ 2 ਘੰਟੇ ਹੋ ਗਏ ਤੇ ਵੀਡੀਓ ਬਣਾਉਣੀ ਭੁੱਲ ਜਾਂਦੇ ਆ। ਪੁਦੀਨਾ ਪੁਦੀਨਾ ਆਪਾਂ ਨੇ ਤੋੜ ਲਿਆ
ਅਮਨ ਨੂੰ ਮਾਨ ਸਾਹਿਬ ਦਿਖਾ ਦੀ।
ਹੈ।
ਮੈਂ ਕਿਹਾ ਅਮਨ ਨੂੰ ਮਾਨ ਸਾਹਿਬ ਦਿਖਾ ਦਿਓ, ਕਹਿੰਦੀ ਸੀ ਮਾਨ ਸਾਹਿਬ ਦੇਖੇ ਨਹੀਂ ਮੈਂ।
ਹਾਂ ਹਾਂ, ਉਹ ਆਹ ਅਮਨ ਨੂੰ ਦਿਖਾ ਦਿੰਦੇ ਆ ਫਿਰ ਵੀਡੀਓ ਤੇ ਜਾ ਅੰਕਲ ਹੋਰਾਂ ਦਿਖਾ ਕੇ ਲਿਆ।
ਹਾਂ, ਅੰਕਲ ਮਾਨ ਸਾਹਿਬ ਦਿਖਾ ਦੇ ਪਹਿਲਾਂ।
ਅੱਜ ਤੁਸੀਂ ਆ ਜਾਣਾ ਨਾਲ।
ਲੈ, ਮੈਂ ਵੈਸੇ ਕੀ ਜਾਣਾ।
ਹਰ ਦਫ਼ਤਰ ਵਿੱਚ ਉਹਨਾਂ ਛਪਾਈ ਬੈਠਾ।
ਹਾਂ, ਜਾਣਾ ਨਹੀਂ ਅੱਜ, ਜਾਣਾ ਨਹੀਂ ਅੱਜ।
ਹਾਂ, ਬਸ ਚੱਲਦੇ ਚਾਹ ਪੀ ਕੇ।
ਚਾਹ ਆਹ ਦੇਖ ਲਓ, ਜਿਹੜੇ ਘਰੇ ਬੰਦੇ ਚਾਹ ਨਹੀਂ ਨਾ ਪੀਂਦੇ, ਉਹ ਕਹਿੰਦੇ ਕਿ ਅੱਜ ਇੱਥੋਂ ਚਾਹ ਪੀ ਕੇ ਜਾਣਾ, ਚਾਹ ਤੋਂ ਬਿਨਾਂ ਜਾਣਾ ਹੀ ਨਹੀਂ ਹੈਗਾ।
ਯਸ਼ ਵੀ ਦਿਖਾ ਦਿਓ, ਯਸ਼ ਨੇ ਜਾਣਾ।
ਆ ਸਾਡਾ ਯਸ਼ ਬੈਠਾ, ਪਰ ਇਹ ਜ਼ਿਆਦਾ ਬੋਲਦਾ ਨਹੀਂ, ਇਹ ਚੁੱਪ ਰਹਿੰਦਾ ਸਿਮਰਨ ਵਰਗਾ, ਹਨਾ?
ਇਹ ਗੁੰਗਾ ਹੈ ਸਾਡਾ ਪੁੱਤ।
ਇਹ ਸਿਮੂ ਵਾਂਗੂ ਸੰਗਦਾ ਬਹੁਤ। ਇਹ ਇੰਨੀ ਸੰਗ ਕਾਹਤੋਂ ਹੁੰਦੀ ਕੁੜੀਆਂ ਵਾਂਗੂ ਤੈਨੂੰ
ਵੈਸੇ ਹੀ ਬਸ।
ਇਹਦਾ ਤੰਦੂਆ ਕਢਾ ਕੇ ਲਿਆਣਾ ਆਪਾਂ ਨੇ, ਤੰਦੂਆ ਕਢਾ ਕੇ ਲਿਆਣਾ ਇਹਦਾ।
ਹੈ? ਹਜੇ ਹੁਣ ਬੁੱਢੇ ਬਾਰੇ ਤੈਨੂੰ ਪੈ ਗਿਆ ਇਹਨੂੰ।
ਦੇਖ ਲਓ ਇਹਦੇ ਕੰਮ। ਚਲੋ ਭਾਈ, ਬਣਾਓ ਚਾਹ। ਚਾਹ ਚੂਹ ਅਸੀਂ ਇੱਕ ਵਾਰ ਚਾਹ ਵੀ ਪੀ ਚੁੱਕੇ ਆ ਤੇ ਰੋਟੀ ਵੀ ਖਾ ਚੁੱਕੇ ਆ। ਹੁਣ ਦੁਬਾਰਾ ਚਾਹ ਪੀ ਕੇ ਤੇ ਅਸੀਂ ਹੁਣ ਵਾਪਸ।
ਮੇਰੀ ਰਸੋਈ ਨਾ ਦਿਖਾਈ, ਮੇਰੀ ਰਸੋਈ ਗੰਦੀ ਪਈ ਹੈ, ਨਵੀਂ ਨਵੀਂ ਪਈ ਹੈ ਸਾਰੀ।
ਨਹੀਂ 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 ਨਹੀਂ, ਰਸੋਈ ਦੇਖੋ ਜੀ, ਘਰਾਂ 'ਚ ਰਸੋਈਆਂ ਐਵੇਂ ਦੀਆਂ ਹੀ ਹੁੰਦੀਆਂ ਨੇ, ਕੋਈ ਇਹੋ ਜਿਹੀ ਪਤਾ ਕਿ ਤੁਹਾਡੀ।
ਨਹੀਂ ਨਹੀਂ, ਅਸੀਂ ਰੋਟੀ ਪਾਣੀ ਤੋਂ ਫ੍ਰੀ ਹੋ ਗਏ ਨਾ, ਅਸੀਂ ਤਾਂ ਥੋੜਾ ਥੋੜਾ ਜਿਹਾ ਕਲਰ ਹੈ।
ਹਾਂ, ਬਸ ਅਸੀਂ ਗੱਲ ਗੱਪਾਂ ਮਾਰੀਆਂ ਨੇ, ਕੋਈ ਚੱਕਰ ਨਹੀਂ। ਤੇ ਭੈਣ ਨੇ ਬਣਾਈ ਸੀ, ਨਹੀਂ ਨਹੀਂ, ਕੜ੍ਹੀ ਬਣਾਈ ਸੀ, ਇੰਨੀ ਕੁ ਟੇਸਟੀ ਸੀ ਨਾ, ਇੰਨੀ ਕੁ ਟੇਸਟੀ ਸੀ ਨਾ, ਪੁੱਛੋ ਨਾ।
ਇਹ ਨਹਾ ਨਹੀਂ ਰਿਹਾ ਵੈਸੇ।
ਖੱਟੀ ਦਹੀਂ ਦੀ ਤੇ ਨਾਲ ਚੌਲ ਸੀ। ਤੇ ਆਪਾਂ ਰੋਟੀ ਪਾਣੀ ਥੋੜੀ ਬਣਾਇਓ, ਕੱਪ ਕੱਪ ਹੀ ਬਸ, ਜ਼ਿਆਦਾ ਨਾ ਬਣਾਇਓ।
ਹਾਂ
ਅਸੀਂ ਵਾਪਸ। ਪੁਦੀਨੇ ਦੀ ਖੁਸ਼ਬੂ ਦੇਖੋ ਕਿੰਨੀ ਆ ਰਹੀ ਹੈ ਨਾ।
ਹਾਂ, ਪੁਦੀਨਾ ਤਾਂ ਦੇਸੀ ਹੈ ਨਾ ਇੱਕਦਮ।
ਚਲੋ ਇੱਕ ਜੜ ਵੀ ਦੇਤੀ, ਜੜ ਵੀ ਜਾ ਕੇ ਲਾ ਲਾਂਗੇ।
ਦਾਲ ਨਾਲ ਚਟਨੀ ਬਣਾਈ ਹੋਈ ਹੈ।
ਰੋਟੀ ਰੋਟੀ ਖਾਂਦਿਆਂ ਨਾ, ਚਾਹ ਬਣਾਉਂਦਿਆਂ ਵੀਡੀਓ ਹੀ ਨਹੀਂ ਬਣਾਈ ਆਪਾਂ ਨੇ ਚਾਹ ਪੀਂਦਿਆਂ ਹੈ।
ਹਾਂ,
ਕੀ ਦੱਸ, ਫਿਰ ਮੇਰੇ ਭੈਣ ਭਰਾ ਕਹਿੰਦੇ ਹੁੰਦੇ ਨੇ ਕਿ ਹਾਂ ਵਧੀਆ ਜੀ ਕਰਦਾ ਦੇਖ ਕੇ ਖਾਣ ਨੂੰ, ਤੇ ਅੱਜ ਉਹਨਾਂ ਕਹਿਣਾ ਕੋਈ ਦਿਖਾਇਆ ਹੀ ਨਹੀਂ ਹੈਗਾ।
ਅੱਜ ਕੁਛ ਦਿਖਾਇਆ ਹੀ ਨਹੀਂ, ਦੱਸੋ। ਚਲੋ ਜੀ, ਬਹੁਤ ਅੱਛਾ ਲੱਗਿਆ।
ਹੁਣ ਤੁਹਾਡਾ ਲੱਗਣਾ ਗੇੜਾ ਕਿ ਨਹੀਂ ਕਦੇ ਉਧਰ?
ਅਸੀਂ ਬਸ ਹੁਣ ਇੱਥੋਂ ਵਿਹਲੇ ਹੋ ਕੇ ਲਾਉਂਦੇ ਹਾਂ।
ਨਹੀਂ, ਫਿਰ ਤੁਸੀਂ ਵਿਹਲੇ ਹੋ ਕੇ ਲਾਇਓ। ਹਾਂ, ਉਹ ਨਹੀਂ ਆਪਣੇ ਕੋਲ ਆਇਆ ਛੋਟਾ।
ਹਾਂ ਹਾਂ ਹਾਂ, ਨਹੀਂ, ਛੋਟਾ ਹੀ ਆਇਆ ਕਰੂਗਾ।
ਹਾਂ, ਠੀਕ ਹੈ, ਵਧੀਆ।
ਛੋਟਾ ਹੀ ਆਇਆ ਕਰੂ।
ਮੈਂ ਪਹਿਲਾਂ ਮੈਂ ਕਿਹਾ ਯਾਰ ਉਹਦੇ ਜਿੱਥੇ ਇੱਧਰਲੇ ਪਿਆਜ਼ ਹੋ ਗਏ ਨੇ।
ਉਹ ਇਕੱਲਾ ਹੀ ਕਿਉਂ ਲੱਗਿਆ ਹੋਇਆ ਉੱਥੇ? ਉਹ ਇਕੱਲਾ ਹੀ ਕਿਉਂ ਲੱਗਿਆ ਹੋਇਆ?
ਉਹ ਸ਼ਿਮਲਾ ਮਿਰਚ ਵੀ ਲਾ ਦਿਓ।
ਨਹੀਂ ਆ, ਸ਼ਿਮਲਾ ਮਿਰਚਾਂ ਲੱਗੀਆਂ ਹੋਈਆਂ, ਹਰੀਆਂ ਮਿਰਚਾਂ, ਬੈਂਗਣ, ਧਨੀਆ ਉੱਥੇ ਪਿਆ, ਧਨੀਆ
ਨਹੀਂ, ਹਾਂ, ਬਸ ਠੀਕ ਹੈ। ਧਨੀਆ ਲਾ ਦਿਓ।
ਵੰਡਰ ਕਾਰ ਸਟਾਰਟ ਹੋਈ।
ਹਾਂ, ਪੁਦੀਨਾ ਤਾਂ ਹੈਗਾ ਤੁਹਾਡਾ।
ਲਿਆਇਆ। ਪਾਲਕ ਤੇ ਧਨੀਆ।
ਹਾਂ, ਪੁਦੀਨਾ ਤਾਂ ਵਾਧੂ। ਪਾਣੀ ਇੱਥੇ ਆਉਂਦਾ ਹੈ?
ਹਾਂ, ਪਾਈਪ ਆਈ
ਹਾਂ ਹਾਂ, ਨਹੀਂ, ਪਾਣੀ ਤਾਂ ਹੁੰਦੀ ਹੈ।
ਅੱਛਾ,
ਪਾਣੀ ਤਾਂ ਵੀ ਕਰਨਾ ਹੁੰਦਾ।
ਹੂੰ
ਉਹਦੇ ਪਾਈਪ ਤੇ ਲਗਾ ਕੇ ਦਿੰਦੀ ਆ।
ਯਾਰ, ਲੰਬੀ ਆ ਬਥੇਰੀ ਪਾਈਪ। ਇਹਦੇ ਨਾਲ ਮੈਂ ਗੱਡੀ ਧੋ ਦੇਣੀ ਇੱਥੇ ਸਾਹਮਣੇ।
ਅਮਰੂਦ ਲੱਗੇ ਕਿ ਨਹੀਂ?
ਅਮਰੂਦ ਐਤਕੀ ਨਹੀਂ ਲੱਗਿਆ, ਪਿਛਲੇ ਸਾਲ ਤਾਂ ਐਡਾ ਐਡਾ ਅਮਰੂਦ ਲੱਗਿਆ।
ਕਈ ਵਾਰੀ ਇੱਕ ਸਾਲ ਲੱਗਦੇ ਨੇ, ਇੱਕ ਸਾਲ ਨਹੀਂ ਲੱਗਦੇ।
ਆਹ ਕੀ ਇਲੈਕਟ੍ਰੀਸਿਟੀ ਲੱਗਿਆ ਹੋਇਆ ਜੁਗਾੜ ਜਿਹਾ?
ਇਹੀ ਹੋ ਸਕਦਾ। ਫਿਰ ਲਾਲ ਅਮਰੂਦ ਹੈ, ਬਹੁਤ ਸੋਹਣਾ ਅਮਰੂਦ।
ਆਹ ਮੀਟਰ ਹੈ, ਅੱਗੇ ਆ ਗਿਆ ਸਾਡੇ।
ਉਹ ਗੁਲਾਬ ਦਾ ਫੁੱਲ ਲੱਗਿਆ।
ਇਹਨਾਂ ਦੇ ਨੀਚੋਂ ਦੀ ਪਾਈਪ ਪਾ ਕੇ ਇਹਨਾਂ ਦੇ ਵੀ ਉੱਥੇ ਗਈ ਹੋਈ ਹੈ,
ਉਹ ਦੋ ਬੂਟੇ ਲਗਾਏ ਆ ਮੈਂ ਗੁਲਾਬ ਦੇ,
ਅੱਛਾ, ਨਿੱਕੇ ਨਿੱਕੇ ਜਿਹੇ ਲੱਗੇ ਨੇ ਹਨਾ?
ਉੱਥੇ ਨੀਚੇ ਪਾਈਪ ਹੈ ਪਲਾਸਟਿਕ ਆ ਗਿਆ ਹੈ।
ਲਾਲ ਗੁਲਾਬ ਦੇ ਲਗਾਏ।
ਅੱਛਾ,
ਹਾਂ, ਮੂਹਰੇ ਆ ਗਿਆ ਹੁਣ ਪਤਾ ਨਹੀਂ ਲੱਗਿਆ
ਮੈਂ ਕਿਹਾ ਤੈਨੂੰ ਯਾਦ
ਇਹਨੂੰ ਕਹੋ
ਗੁਲਾਬ।
ਰਹਿਣਗੇ ਵੀ ਘਰ ਗੁਲਾਬ
ਹਾਂ,
ਕਿ ਇਹਨੂੰ ਪੱਟ ਕੇ ਦੂਏ ਲੋਟ ਕਰ ਲਓ ਐ।
ਲਾ ਕੇ ਆਏ।
ਉਹ ਥੱਲੇ ਤਾਰਾਂ ਨੇ ਨਾ ਨੀਚੇ ਪਈਆਂ, ਫਿਕਸ ਹੋ ਗਈਆਂ।
ਅੱਛਾ, ਉਹਦਾ ਵੀ ਫਿਰ ਜ਼ਿਆਦਾ ਸਪੇਸ ਲੱਗ ਜਾਣੀ ਤੁਹਾਨੂੰ।
ਨੀਚੇ ਆਈ ਦੇਖ ਲਓ, ਇੱਕ ਉਹ ਅੱਗੇ ਆ। ਇਹ ਤਾਂ ਅਜੇ ਛੋਟਾ ਹੈ, ਉਹ ਦੇਖੋ ਕਿੱਡੇ ਕਿੱਡੇ ਆਏ ਨੇ ਹਰੇ,
ਉਹ ਤੁਹਾਡੇ ਰੌਣਕ ਹੋ ਗਈ ਵਧੀਆ।
ਅੱਛਾ,
10-10 ਮੀਟਰ। ਇਹ ਤਾਂ ਹੈ ਹੀ ਸਾਰਾ।
ਹਨਾ? ਔਰ ਉਹ ਖੁੱਲੀ ਖੁੱਲੀ ਘਰ।
ਉਹਦਾ ਮੂੰਹ ਜਿਹਾ ਨਾ ਇੱਧਰ ਨੂੰ ਕਰ ਦੇਣਾ, ਇੱਧਰ ਨੂੰ ਜਾਂ ਉੱਧਰ ਨੂੰ ਕਰ ਦੇਣਾ ਸੀ।
ਸਾਰੇ ਹੁਣ ਤਾਂ ਕਲੋਨੀ ਪੂਰੀ ਭਰੀ ਹੋਈ ਹੈ ਹਰੀ।
ਇਹ ਇੱਧਰ ਹੀ ਹੋਊ, ਕਿਉਂਕਿ ਸਾਡੇ ਵਾਲੀ ਪਾਈਪ ਪਿੱਛੋਂ ਨਿਕਲ ਕੇ ਆਈ ਹੈ ਘਰ ਦੇ ਦੀ, ਅੰਡਰਗਰਾਉਂਡ ਆਏ ਪਾ ਕੇ ਉਹ ਨਿਕਲੇ, ਉਹ ਵਿੱਚ ਮੀਟਰ ਤੇ ਲੱਗ ਗਈ। ਇਹ ਵੀ ਥੱਲੋਂ ਦੀ ਪਾਈਪਾਂ ਐ ਪਾ ਕੇ ਦਿੱਤੀਆਂ ਹੋਈਆਂ ਉਹਨਾਂ ਦੇ ਉੱਤੇ ਦੇ ਉਹਨਾਂ ਦਾ ਵੀ ਇੱਧਰ ਹੀ
ਚਲੋ ਆਏ ਆ ਅਸੀਂ 26 ਤਰੀਕ ਨੂੰ ਆਉਣਾ, ਫਿਰ 26 ਨੂੰ ਆਵਾਂਗੇ।
ਹਾਂ, ਇੱਥੇ ਬਸ ਫ੍ਰੀ ਹੋ ਕੇ ਲਾ ਕੇ ਜਾਂਦੇ ਆ। ਹਾਂ ਹਾਂ,
ਤੇ ਜਿਹੜੇ ਉੱਤੇ ਆ ਉਹਨਾਂ ਨੂੰ ਕਿੱਡੀ ਤਾਰ ਪਾਉਣੀ ਪਈ।
26 ਨੂੰ ਜੇ ਟਾਈਮ ਨਾਲ ਕੰਮ ਨਿਬੜ ਗਿਆ ਉੱਧਰ, ਨਹੀਂ ਟਾਈਮ ਪੂਰਾ ਕੰਮ।
ਹਾਂ ਹਾਂ,
ਜਿਹੜੇ ਉਹ ਵਾਲੇ ਆ ਘਰ ਵਾਲਿਆਂ ਨੂੰ ਇੱਧਰ ਤੇ ਉਹ ਮੀਟਰ ਤੱਕ ਪਾਉਣੀ ਪਈ
ਤੇ ਉਹ ਹੋ ਗਿਆ ਕੰਮ ਤੇ ਫਿਰ ਤਾਂ ਟਾਈਮ ਨਾਲ ਆ ਜਾਂਗੇ, ਜੇ
ਅੱਛਾ,
ਆਪਣੇ ਮੀਟਰ ਤੋਂ ਉੱਪਰ।
ਟਾਈਮ ਨਾਲ ਮੋੜ ਆਏ ਤਾਂ।
ਉਹ ਇੱਥੇ ਹੀ ਪੈ ਗਈ।
ਠੀਕ ਹੈ, ਠੀਕ
ਨਾਲੇ ਤੁਹਾਡਾ ਏਰੀਆ ਪੱਕਾ ਜਿਹਾ ਹੋ ਗਿਆ, ਨਾਲੇ ਰੋਡ ਜਿਹਾ ਬਣ ਗਿਆ ਨਾ।
ਇੰਨਾ ਨੂੰ ਹੋ ਜਾਊਗਾ।
ਹਾਂ,
ਕੇਲੇ ਕਿੰਨੇ ਲੱਗੇ ਨੇ
ਇੰਨੀ ਗੱਡੀ ਹਾਂ,
ਇੱਧਰ ਆਉਂਦਾ ਨਹੀਂ ਨਾ ਕੋਈ।
ਹਨਾ?
ਹਾਂ, ਉਹ ਰਹਿੰਦੇ ਨੀ ਉੱਤੇ, ਆਹੀ ਲੇਬਰ ਲੂਬਰ ਹੋ ਕੇ ਲੈ ਜਾਣੇ
ਇਹ 6 ਫੁੱਟ, 7 ਫੁੱਟ ਹੀ ਇਹੀ ਹੈ ਬਸ, 20 ਦਾ
ਆਹ ਬੜਾ ਵਧੀਆ
ਨੇ।
ਤੋੜ ਦਿਆ ਕਰੋ ਕੱਚੇ ਕੇਲਿਆਂ ਦੀ ਸਬਜ਼ੀ ਸੁਬਜ਼ੀ ਵਧੀਆ ਨਹੀਂ ਬਣਦੀ?
ਇਹ ਖਾਂਦੇ ਨਹੀਂ, ਤੜਕਾ ਲਾ ਕੇ ਨਹੀਂ ਖਾਂਦੇ। ਚਿਪਸ ਬਣਦੇ ਆ, ਪਰ ਚਿਪਸ ਤਾਂ ਨਹੀਂ ਮੈਨੂੰ, ਮੈਂ ਬਣਾਏ ਨਹੀਂ ਕਦੇ, ਨਾ ਮੈਨੂੰ ਆਉਂਦੇ ਪ੍ਰੋਪਰ ਬਣਾਉਣੇ।
ਆਈਡੀਆ ਹਾਂ ਦਰਖਤ ਤੇ ਲਾਏ ਨੇ, ਇਹੀ ਸਾਲੇ ਸਾਹਮਣੇ ਬਹੁਤ ਔਖੇ ਨੇ।
ਤੇ ਮੈਂ ਸਬਜ਼ੀ ਵਾਸਤੇ ਇੱਕ ਵਾਰੀ ਮੈਂ ਉਹ ਬਣਾਉਣ ਲੱਗੀ ਸੀ, ਉਹਦੇ ਕੱਚੇ ਕੇਲਿਆਂ ਦੇ ਪਕੌੜੇ ਵੀ ਕਹਿੰਦੇ ਅੱਛੇ ਬਣਦੇ
ਇਹਨਾਂ ਘਰੇ ਲਾਏ ਸੀਗੇ ਸਾਰੇ ਊਂ ਖਰਾਬ ਔਖੇ ਆ।
ਹਾਂ, ਪਕੌੜੇ ਬਣਦੇ ਨੇ।
ਆ। ਤਾਂ ਸਾਡੇ ਤਾਂ ਕਿਸੇ ਨੇ ਸ਼ਕਲ ਵੀ ਨਹੀਂ ਦੇਖੀ।
ਪਪੀਤੇ ਦੇ ਬਣਦੇ ਨੇ ਪਰੌਂਠੇ ਵੀ।
ਪੈਂਦੀ
ਪਪੀਤੇ ਦੇ।
ਪਪੀਤੇ ਦੇ ਉਹ ਵੀ ਨਹੀਂ ਖਾਂਦੇ, ਪਪੀਤਾ ਵੀ ਕਢਾਤਾ।
ਇਹਨਾਂ ਦੀ ਥੱਲੇ ਖਰਾਕ ਜਿਹੜੀ ਪੈਂਦੀ ਹੈ ਸਾਰੀ, ਉਹ ਵੀ ਆਪਾਂ ਨੂੰ ਪਤਾ ਨਹੀਂ।
ਮੈਂ ਕਿਹਾ ਪਪੀਤਾ ਤਾਂ ਨਿੰਬੂ ਲੱਗਿਆ ਹੋਇਆ ਸੀ ਪਹਿਲਾਂ।
ਨਹੀਂ ਲਾਓ ਸਗੋਂ ਪਪੀਤੇ ਲਾਣੇ। ਚੱਲੀਏ, ਚਲੋ। ਚਲੋ ਜੀ, ਪਟਿਆਲੇ ਤੋਂ ਨਿਕਲ ਚੁੱਕੇ ਹਾਂ ਅਸੀਂ। ਮੈਂ ਦੱਸਣਾ ਭੁੱਲ ਗਈ ਕਿ ਕਿੱਥੋਂ ਨਿਕਲਿਆ। ਪਟਿਆਲੇ ਭੈਣ ਆਪਣੀ ਦੇ ਘਰੋਂ ਨਿਕਲ ਚੁੱਕੇ ਆ ਤੇ ਹੁਣ ਅਸੀਂ ਚੱਲੇ ਆ ਵਾਪਸ ਸੰਗਰੂਰ ਤੇ ਥੋੜਾ ਚਿਰ ਰੁਕਣਾ ਅਸੀਂ ਡੀ ਮਾਰਟ। ਪੁਨੀਤ ਪ੍ਰਾਪਰਟੀ, ਮੈਂ ਕਿਹਾ ਪਰਨੀਤ ਆ, ਮੈਨੂੰ ਪਰਨੀਤ ਦੀ ਯਾਦ ਆ ਗਈ। ਪਰਨੀਤ ਦੀ ਫਤਿਹ ਦੀ ਬੜੀ ਯਾਦ ਆਉਂਦੀ ਪਈ ਹੈ।
ਨਹੀਂ ਆ ਫਿਰ।
ਤੇ ਹੁਣ ਅਸੀਂ ਚੱਲੇ ਆਂ ਜੀ ਵਾਪਸ ਤੇ ਅਸੀਂ ਰੁਕਾਂਗੇ ਡੀ ਮਾਰਟ ਤੇ ਨਵਾਂ ਵਲੌਗ ਆਪਾਂ ਇੱਥੋਂ ਡੀ ਮਾਰਟ ਤੋਂ ਹੀ ਸ਼ੁਰੂ ਕਰਦੇ ਹਾਂ। ਅੱਜ ਦੇ ਵਲੌਗ the and ਆਪਾਂ ਗੱਡੀ 'ਚ ਹੀ ਕਰ ਦਿੰਦੇ ਹਾਂ ਤੇ ਤੁਹਾਨੂੰ ਨਵੇਂ ਵਲੌਗ ਦੇ ਨਾਲ ਮਿਲਦੇ ਆ। ਥੋੜਾ ਘਰ ਦਾ ਸੌਦਾ ਪੱਤਾ ਲੈ ਲਈਏ। ਤੁਹਾਨੂੰ ਪਤਾ ਇੱਕ ਐ ਆਇਆ ਹੁਣ ਕਹਿੰਦਾ ਕਿ ਇਧਰੋਂ ਆਏ ਆ ਤੇ ਥੋੜਾ ਜਿਹਾ ਲਾਲਚ ਜਿਹਾ ਹੋ ਜਾਂਦਾ ਕਿ ਚੱਲ ਆਏ ਤਾਂ ਹੋਏ ਆ, ਹੁਣ ਤੇ ਜਾਂਦੇ ਲੈ ਚੱਲਦੇ ਆ। ਤੇ ਇਹਨਾਂ ਦੇ ਡੀ ਮਾਰਟ ਦੇ ਰੇਟ ਰੂਟ ਵਧੀਆ ਨੇ, ਨਾਲੇ ਹਰੇਕ ਚੀਜ਼ ਮਿਲ ਜਾਂਦੀ ਹੈ ਹਨਾ।
ਹੂੰ, ਰੇਟ ਤਾਂ ਵਾਕਈ ਇਹ ਘੱਟ ਨੇ।
ਤੇ ਸੱਚ ਬਾਕੀ ਇੱਕ ਗੱਲ ਮੈਂ ਹੋਰ ਦੱਸਾਂ ਇੱਥੇ ਕਿ ਆਹ ਗੱਡੀ ਹਜੇ ਤੱਕ ਸਹੀ ਰਹੀ ਹੈ, ਅਸੀਂ ਸਹੀ ਆ ਗਏ।
ਨਹੀਂ, ਉਹ ਠੀਕ ਹੋ ਗਿਆ ਉਹਦੇ ਚ ਰੇਡੀਏਟਰ ਨਵਾਂ ਪਾਤਾ ਤੇ ਉਹਦੀ ਪੈਪ ਜਿਹੜੀ ਸੀ ਲੋਹੇ ਦੀ ਕੋਈ ਪੈਪ ਹੁੰਦੀ ਆ, ਉਹ ਵੀ ਨਵੀਂ ਪਾਤੀ।
ਹਾਂ। ਚਲੋ ਜੀ, ਬਾਏ ਬਾਏ ਸਾਰਿਆਂ ਨੂੰ। ਜਿਹੜੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਆਪਾਂ ਤੁਹਾਨੂੰ ਮਿਲਦੇ ਹਾਂ ਡੀ ਮਾਰਟ ਜਾ ਕੇ।
Bye bye.
ਦਮਨ, ਤੁਸੀਂ ਨਹੀਂ ਬੋਲਦੇ ਕੁਛ? Bye bye.